ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਜ ਅਤੇ ਸ਼ਬਦ ਦੇ ਸੁਮੇਲ ਤੋਂ ਉਪਜਿਆ ਕੀਰਤਨ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਅੱਜ ਅਸੀਂ ਤੁਹਾਡੇ ਨਾਲ ਜਿਸ ਸਥਾਨ ਦੀ ਸਾਂਝ ਪਾ ਰਹੇ ਹਾਂ, ਉਹ ਸਥਾਨ ਹੈ ਗੁਰਦੁਆਰਾ ਸ਼੍ਰੀ ਰਬਾਬਸਰ ਤੇ ਪਿੰਡ ਹੈ ਹੁਣ ਭਾਰੋਆਣਾ, ਜਿੱਥੋਂ ਕੀਰਤਨ ਦੀ ਉਪਜ ਹੋਈ। ਆਪਣੀ ਉਦਾਸੀ ਨੂੰ ਸ਼ੁਰੂ ਕਰਨ ਜਾ ਰਹੇ ਸਨ ਤੇ ਉਹਨਾਂ ਨੇ ਇਸ ਸਥਾਨ ਤੋਂ ਭਾਈ ਮਰਦਾਨਾ ਜੀ ਨੂੰ ਭੇਜਿਆ ਅਤੇ ਭਾਈ ਫਰਿੰਦਾ ਜੀ ਕੋਲੋਂ ਰਬਾਬ ਪ੍ਰਾਪਤ ਕੀਤੀ। ਇਹ ਉਹੀ ਸਥਾਨ ਹੈ ਜਿਸ ਸਥਾਨ ਨੂੰ ਕਈ ਥਾਵਾਂ 'ਤੇ ਰਹਾਕ ਨਾਮੀ ਪਿੰਡ ਦੇ ਤੌਰ 'ਤੇ ਵੀ ਜਾਣਿਆ ਜਾਂਦਾ ਹੈ, ਜਿੱਥੋਂ ਉਹ ਪਵਿੱਤਰ ਸਾਜ ਰਬਾਬ ਪ੍ਰਾਪਤ ਕੀਤੀ ਗਈ ਤੇ ਕੀਰਤਨ ਦਾ ਜਨਮ ਹੋਇਆ। ਇਸ ਮੁਕੱਦਸ ਸਥਾਨ 'ਤੇ ਸਾਹਮਣੇ ਨਜ਼ਰ ਆ ਰਹੀ ਹੈ ਰਬਾਬ ਇੱਕ ਯਾਦ ਵਜੋਂ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਹਿਣ 'ਤੇ ਭਾਈ ਮਰਦਾਨਾ ਜੀ ਸੁਲਤਾਨਪੁਰ ਸ਼ਹਿਰ ਵਿੱਚ ਰਬਾਬ ਪ੍ਰਾਪਤ ਕਰਨ ਲਈ ਗਏ ਤਾਂ ਲੋਕਾਂ ਨੇ ਗੁਰੂ ਸਾਹਿਬਾਂ ਨੂੰ ਬਹੁਤ ਹੀ ਬੁਰਾ ਭਲਾ ਕਿਹਾ ਅਤੇ ਕੁਰਾਹੀਆ ਤੱਕ ਸ਼ਬਦ ਬੋਲੇ। ਵਾਪਸ ਆਉਣ 'ਤੇ ਗੁਰੂ ਸਾਹਿਬਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਹੁਣ ਉਹ ਤਰਬੈਣੀ ਦੇ ਸਥਾਨ, ਭਾਵ ਜਿੱਥੇ ਸਤਲੁਜ, ਬਿਆਸ ਅਤੇ ਕਾਲੀ ਵੇਈਂ ਆਪਸ ਵਿੱਚ ਮਿਲਦੇ ਹਨ, ਉਸ ਸਥਾਨ 'ਤੇ ਰਾਹਕ ਨਾਮੀ ਪਿੰਡ ਵਿੱਚ ਜਾਣ ਅਤੇ ਭਾਈ ਫਰਿੰਦਾ ਜੀ ਪਾਸੋਂ ਰਬਾਬ ਪ੍ਰਾਪਤ ਕਰਕੇ ਵਾਪਸ ਮੁੜਨ। ਆਓ ਸੁਣਦੇ ਹਾਂ ਇਸ ਮੁਕੱਦਸ ਸਥਾਨ ਦੇ ਇਤਿਹਾਸ ਬਾਰੇ ਇੱਥੋਂ ਦੇ ਮੁੱਖ ਸੇਵਾਦਾਰ ਪਾਸੋਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅ, ਸਭ ਤੋਂ ਪਹਿਲਾਂ ਤੇ ਆਪਣਾ ਸ਼ੁਭ ਨਾਮ ਦੱਸੋ ਜੀ।
ਬਾਬਾ ਸੱਜਣ ਸਿੰਘ ਆਨਾ।
ਹਾਂਜੀ, ਸੱਜਣ ਸਿੰਘ।
ਸੱਜਣ ਸਿੰਘ। ਹਾਂ,
ਅ, ਬਾਬਾ ਜੀ, ਜਿਸ ਜਗ੍ਹਾ ਤੇ ਅਸੀਂ ਆਏ ਹਾਂ ਅੱਜ ਦਰਸ਼ਨ ਕਰਨ ਲਈ, ਇਹ ਸਥਾਨ ਹੈ ਗੁਰਦੁਆਰਾ ਸ਼੍ਰੀ ਰਬਾਬਸਰ, ਜੋ ਕਿ ਸੁਲਤਾਨਪੁਰ ਲੋਧੀ ਤੋਂ ਲਗਭਗ ਕੋਈ ਸਤਾਰਾਂ ਅਠਾਰਾਂ ਕਿਲੋਮੀਟਰ ਦੂਰੀ ਤੇ ਹੈ।
ਰਬਾਬ ਸਰ।
ਤੇ ਸਾਨੂੰ ਥੋੜ੍ਹਾ ਜਿਹਾ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਦੱਸ ਦਿਓ ਤਾਂ ਕਿ ਸੰਗਤਾਂ ਇਤਿਹਾਸ ਤੋਂ ਥੋੜ੍ਹਾ ਜਾਣੂ ਹੋ ਸਕਣ ਜੀ।
ਅਸੀਂ ਦੱਸੀਏ,
ਹਾਂਜੀ।
ਇੱਥੇ ਗੁਰੂ ਨਾਨਕ ਸਾਹਿਬ ਨੇ ਨਾ ਬਾਬੇ ਫਰੰਦੇ ਨੂੰ ਬਹਾਇਆ ਸੀ। ਬਾਬੇ ਫਰੰਦੇ ਨੂੰ ਬਹਾਇਆ ਅਤੇ ਉਹ ਕਿਤੇ ਪਤਾ ਨਹੀਂ ਕਿੰਨਾ ਚਿਰ ਇੱਥੇ ਬੈਠਾ ਰਿਹਾ ਬਾਬਾ ਫਰੰਦਾ। ਅਤੇ ਉਦੋਂ ਬਾਅਦਾਂ ਬਾਬੇ ਫਰੰਦੇ ਜੋ ਮੁੜ ਕੇ ਜਦੋਂ ਬ- ਗੁਰੂ ਨਾਨਕ ਸਾਹਿਬ ਨੇ ਦਹੀਂ 'ਚ ਚੁੱਭਾ ਮਾਰਿਆ, ਸੰਤ ਘਾਟ ਜਾ ਕੇ ਨਿਕਲਿਆ। ਅਤੇ ਸੰਤ ਘਾਟ ਨਿਕਲੇ ਜਦੋਂ, ਉਦੋਂ ਫਿਰ ਬਾ ਉਹਨੂੰ ਬਾਬੇ ਮਰਦਾਨੇ ਨੂੰ ਆਖਿਆ ਵੀ ਜਾਓ ਜਾ ਕੇ ਤੇ ਉੱਥੇ ਆਪਣੀ ਰਬਾਬ ਪਈ ਆ ਆਪਣੇ ਗੁਰਦੁਆਰੇ ਰਬਾਬਸਰ, ਇਹਨੂੰ ਰਬਾਬਸਰ ਦਾ ਨਾਂ ਵੀ ਰਬਾਬਸਰ ਆਪਣੀ ਰਬਾਬ ਪਈ ਆ ਅਤੇ ਉੱਥੋਂ ਰਬਾਬ ਲੱਭ ਕੇ ਲਿਆ। ਉਹ ਤਿੰਨ ਦਿਨ ਲੱਭਦਾ ਰਿਹਾ, ਤੀਜੇ ਦਿਨ ਥੱਕ ਥੁੱਕ ਕੇ ਤੇ ਬਹਿ ਗਿਆ, ਆਂਦਾ ਵੀ ਇਹ ਮੈਨੂੰ ਤਾਂ ਲੱਭਣ ਨਹੀਂ ਡਿਆ। ਅਤੇ ਉਹਦੇ ਕੋਲੇ ਮਰਦਾਨਾ ਚਲੇ ਗਿਆ, ਆਂਦਾ ਬਾਬਾ ਜੀ ਬੈਠੇ ਜੇ? ਆਂਦਾ ਮੈਂ ਥੱਕ ਥੁੱਕ ਕੇ ਬਹਿ ਗਿਆ ਵਾਂ, ਮੈਨੂੰ ਇਹ ਥਾਂ ਨਹੀਂ ਲੱਭਾ, ਜੰਗਲ ਭਾਰਾ ਸੀ, ਨਹੀਂ ਪਤਾ ਲੱਗਦਾ। ਮੁੜ ਕੇ ਜਦੋਂ ਆਂਦਾ ਮੈਂ ਤਾਂ ਆਪ ਮਰਦਾਨਾ ਵਾਂ, ਨਾ ਫਰੰਦਾ ਵਾਂ, ਉਹਨੇ ਆਖਿਆ ਮੈਂ ਫਰੰਦਾ ਵਾਂ। ਉਹਨਾਂ ਤੂੰ ਫਰੰਦਾ ਵਾਂ ਅਤੇ ਮੈਨੂੰ ਰਬਾਬ ਦੇ ਗੁਰੂ ਨਾਨਕ ਸਾਹਿਬ ਨੇ ਘੱਲਿਆ, ਉਹਨੇ ਹੈਗੀ ਆ। ਅਤੇ ਇੱਥੇ ਲੈ ਆਂਦਾ ਅਤੇ ਇੱਥੋਂ ਲਿਆਣ ਕੇ ਅਤੇ ਉਹਨਾਂ ਨੇ ਰਬਾਬ ਦੇ ਦਿੱਤੀ। ਜਦੋਂ ਚੁੱਕਣ ਲੱਗਾ ਰਬਾਬ, ਉਹਨੇ ਆਹ ਰਬਾਬ ਚੁੱਕ ਲੈਣ ਲੱਗਾ ਅਤੇ ਮੈਨੂੰ ਵੀ ਕਿਸੇ ਬੰਨੇ ਲਾ ਜਾ ਹੁਣ, ਜਿਹੜਾ ਇੰਨੇ ਚਿਰਾਂ ਇੰਨੇ ਯੁੱਗਾਂ ਦਾ ਬਹਾਇਆ ਮੈਨੂੰ। ਅਤੇ ਉਹ ਆਂਦਾ ਚੱਲ ਤੂੰ ਵੀ ਨਾਲ ਹੀ ਆ ਜਾ। ਇੱਥੋਂ ਰਬਾਬ ਲੈ ਕੇ ਦੋਵੇਂ ਜਾਣੇ ਬਾਬਾ ਮਰਦਾਨਾ ਅਤੇ ਬਾਬਾ ਫਰੰਦਾ ਸੁਲਤਾਨਪੁਰ ਲੋਧੀ ਚਲੇ ਗਏ ਆ। ਉੱਥੇ ਸੰਤ ਘਾਟ ਚਲੇ ਗਏ। ਸੰਤ ਘਾਟ ਮਹਾਰਾਜ ਦੇ ਕੋਲੇ ਜਦੋਂ ਚਲੇ ਗਏ, ਗੁਰੂ ਨਾਨਕ ਸਾਹਿਬ ਦੇ ਕੋਲੇ, ਉਹ ਆਂਦਾ ਵੀ ਲੈ ਆਂਦੀ ਉਹਨੂੰ, ਆਂਦਾ ਮਰਦਾਨੇ ਨੂੰ, ਮਰਦਾਨਿਆਂ ਲੈ ਆਂਦੀ ਰਬਾਬ? ਆਂਦੇ ਲੈ ਆਂਦੀ ਆ ਜੀ। ਨਾਲ ਬਾਬਾ ਫਰੰਦਾ ਵੀ ਆਇਆ। ਉਹ ਆਂਦਾ ਇਹਨੂੰ ਜਲ ਪਾਣੀ ਛਕਾ ਤੇ ਮੁੜ ਕੇ ਤੋਰਿਆ ਤੇ ਤੋਰ ਕੇ ਤੇ ਪਿੱਛਾ ਭੋਂ ਕੇ ਨਾ ਵੇਖੀ। ਉਹ ਆਂਦਾ ਮੈਂ ਨਹੀਂ ਨਹੀਂ ਵੇਂਹਦੀ। ਉੱਥੇ ਉਹਨੇ ਜਲ ਪਾਣੀ ਛਕਾਇਆ, ਛਕਾ ਛਕੂ ਕੇ ਤੇ ਮੁੜ ਕੇ ਆਂਦਾ ਬਾਬੇ ਫਰੰਦੇ ਨੂੰ, ਆਂਦਾ ਹੁਣ ਤੂੰ ਇਹਨੂੰ ਚੱਲ ਤੈਨੂੰ ਮੈਂ ਤੋਰ ਆਵਾਂ। ਉਹ ਆਂਦਾ ਚੱਲ ਤੋਰਿਆ ਮੈਨੂੰ। ਉਹ ਜਦੋਂ ਉੱਥੋਂ ਤੁਰੇ ਤੇ ਜਦੋਂ ਗਏ ਨਾ ਅੱਧਾ ਕੁ ਕਿਲੋਮੀਟਰ, ਅਤੇ ਉਹਨੇ ਗਾਰਲੇ ਬੰਨੇ ਜਾ ਕੇ ਤੇ ਵੇਖਿਆ ਵੀ ਆਂਦਾ ਮੈਂ ਪਿੱਛਾ ਭੋਂ ਕੇ ਵੇਖਾਂ ਵੀ ਮਗਰ ਆਉਂਦਾ ਜਾਂ ਪਿੱਛਾ ਭੋਂ ਕੇ ਵੇਖਿਆ ਤੇ ਉੱਥੇ ਹੈ ਹੀ ਕੁਛ ਨਾ। ਮੁੜ ਕੇ ਉੱਥੋਂ ਮੁੜ ਕੇ ਜਾ ਕੇ ਤੇ ਉਹਨੇ ਗੁਰੂ ਨਾਨਕ ਸਾਹਿਬ ਨੂੰ ਆਖਿਆ ਬਾਬਾ ਜੀ ਉਹ ਮੈਨੂੰ ਦਿਖਿਆ ਹੀ ਨਹੀਂ ਗਾ। ਆਂਦਾ ਆ ਜਾ ਤੂੰ, ਉਹ ਤੋਂ ਕੀ ਲੈਣਾ ਵਾ, ਉਹਨੇ ਉਹ ਜਿੱਥੇ ਜਿਹੜੀ ਰੂਹ ਦਿਖਣ ਵਾਲੀ ਨਹੀਂ ਸੀ, ਜਿੱਥੇ ਜਾਣੀ ਸੀ ਉੱਥੇ ਚਲੀ ਗਈ ਆ। ਉੱਥੋਂ ਮੁੜ ਕੇ ਆਣ ਕੇ ਬਹਿ ਗਏ ਤੇ ਫਿਰ ਉਹ ਉਹਨਾਂ ਨੇ ਉਦਾਸੀਆਂ ਕਰਨ ਡਿਆ ਪਏ ਜਿਹੜਾ ਬਾ ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ, ਤੇ ਰਬਾਬ ਲੈ ਕੇ ਉੱਥੋਂ ਚਲੇ ਗਏ ਆ ਸੰਤ ਘਾਟੋਂ।
ਠੀਕ ਹੈ,
ਇੰਨਾ ਹੀ ਆ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ਼੍ਰੀ ਰਬਾਬਸਰ ਦਾ ਪਰਿਸਰ ਬਹੁਤ ਹੀ ਸੁੰਦਰ ਅਤੇ ਸ਼ਾਂਤਮਈ ਹੈ ਅਤੇ ਇਸ ਤਰ੍ਹਾਂ ਭਾਸਦਾ ਹੈ ਕਿ ਇਹ ਗੁਰਦੁਆਰਾ ਸਾਹਿਬ ਕਿਸੇ ਪੁਰਾਤਨ ਥੇਹ 'ਤੇ ਹੀ ਬਣਿਆ ਹੋਇਆ ਹੈ।
ਕਿਉਂਕਿ ਇਸ ਆਪਣੇ ਆਲੇ ਦੁਆਲੇ ਤੋਂ ਕਾਫੀ ਉਚਾਈ ਤੇ ਸਥਿਤ ਹੈ ਇਹ ਗੁਰਦੁਆਰਾ ਸਾਹਿਬ। ਸਾਹਮਣੇ ਨਜ਼ਰ ਆ ਰਿਹਾ ਹੈ ਪਵਿੱਤਰ ਸਰੋਵਰ, ਜਿੱਥੇ ਸੰਗਤਾਂ ਖਾਸ ਕਰਕੇ ਮਾਘੀ ਅਤੇ ਵਿਸਾਖੀ ਵਾਲੇ ਦਿਨ ਆਪਣੇ ਮਨੋਕਾਮਨਾ ਲੈ ਕੇ ਇਸ ਸਥਾਨ ਤੇ ਇਸ਼ਨਾਨ ਕਰਦੀਆਂ ਹਨ ਅਤੇ ਇਸ ਸਥਾਨ ਦੇ ਦਰਸ਼ਨ ਕਰਦੀਆਂ ਹਨ।
ਕੈਰਨ ਬੋਰਡ ਖੇਡਦੇ ਯੈਂਕੀ ਮਰਦ ਖੇਡਦਾ
ਜਿਹੜਾ ਦਰਿਆ 'ਚ ਪਿੰਡ, ਉਹ ਕਿਹੜਾ ਪਿੰਡ ਆ ਉਹ ਸਾਹਮਣੇ?
ਹਾਂਜੀ,
ਉਹ ਸਾਹਮਣੇ ਪਿੰਡ
ਕਿਹੜਾ ਜੀ?
ਸਾਹਮਣੇ।
ਉਹ ਆਲੀ ਹੈ।
ਹੈਂ?
ਆਲੀ।
ਆਲੀ ਕਲਾ। ਇਹ ਵਾਲੇ ਪਿੰਡ ਭਾਰੋਆਣਾ ਨਾ?
ਹਾਂਜੀ, ਇਹ ਭਰਵਾਣਾ ਜੀ।
ਇਹ ਤੁਸੀਂ ਦੇ ਪਾਰ ਵੀ ਪਿੰਡ ਹੈ ਕੋਈ?
ਹਾਂਜੀ।
ਤੁਸੀਂ ਦੇ ਪਾਰ।
ਕਿੱਧਰ ਮਤਲਬ?
ਤੁਸੀਂ ਦੇ ਜਿਵੇਂ ਤੁਸੀਂ ਹੈ।
ਆ ਉਧਰ ਹੈਗਾ ਮੰਨੂ ਮਾਸੀ ਇੰਦਰਪੁਰ।
ਅੱਛਾ, ਇਹ ਆਪਣਾ ਪਿੰਡ ਕਲਾ ਨਾ ਨੀਵੀਂ ਥਾਂ ਤੇ।
ਇਹ ਰਬਾਬਸਰ ਜੀ।
ਇਹ ਤੇ ਗੁਰਦੁਆਰਾ ਰਬਾਬਸਰ ਹੀ ਹੈ।
ਹਾਂਜੀ।
ਇਸ ਮੁਕੱਦਸ ਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਵਾਪਸ ਸ਼੍ਰੀ ਸੁਲਤਾਨਪੁਰ ਲੋਧੀ ਵੱਲ ਨੂੰ ਆਪਣੇ ਚਾਲੇ ਪਾ ਦਿੱਤੇ। ਤੇ ਇਹ ਹੈ ਇਸ ਸਥਾਨ ਤੋਂ ਉਤਰਾਈ ਕਿ ਇਹ ਸਥਾਨ ਬਾਕੀ ਦੇ ਆਲੇ ਦੁਆਲੇ ਨਾਲੋਂ ਕਿੰਨਾ ਉੱਚਾ ਸਥਿਤ ਹੈ। ਇਹਦੇ ਦ੍ਰਿਸ਼ ਤੁਸੀਂ ਸਾਹਮਣੇ ਆਪਣੀ ਸਕਰੀਨ ਤੇ ਦੇਖ ਰਹੇ ਹੋ। ਮਿਲਦੇ ਹਾਂ ਕਿਸੇ ਹੋਰ ਇਤਿਹਾਸਕ ਸਥਾਨ ਦੀ ਯਾਤਰਾ ਜਾਂ ਹਿਜਰਤ ਭਰੀ ਕਹਾਣੀ ਦੇ ਨਾਲ। ਤਦ ਤੱਕ ਅਲਵਿਦਾ, ਅਲਵਿਦਾ, ਅਲਵਿਦਾ।